ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਖੁਦ ਦੇ ਪਿੰਡ ਦੀ ਹੈ ਜੀ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਨੇੜੇ ਭਾਈ ਰੂਪਾ ਰਹਿ ਜਾਂਦਾ, ਭਦੌੜ ਵੀ ਨੇੜੇ ਰਹਿ ਜਾਂਦਾ ਆਪਣੇ। ਠੀਕ ਹੈ ਜੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ ਆਪਾਂ। ਸੂਈ ਸਵਾਈ ਕੱਲ ਦੀ ਸੂਈ ਵੀ ਝੋਟੀ ਲੈ ਕੇ ਆਏ ਆ ਜੀ, ਤੇ ਇੱਕ ਦਾ ਮਹੀਨਾ ਰਹਿੰਦਾ ਝੋਟੀ ਦਾ, ਉਹਦੀ ਵੀ ਗੱਲਬਾਤ ਕਰਾਵਾਂਗੇ। ਮੇਰੇ ਪਿੰਡ ਦੀ ਕੋਈ ਵੀਡੀਓ ਹੈ ਜੀ। ਤੀਜਾ ਸੂਆ ਬਾਈ ਦੇ ਕਹਿਣ ਦੇ ਮੁਤਾਬਕ ਝੋਟੀ, ਤੇ ਮਗਰ ਕੀ ਆ ਪੁੱਛ ਕੇ ਦੱਸਾਂਗੇ। ਆ ਜਾਓ ਬਾਈ ਜੀ, ਆ ਜਾ ਵੀਰੇ, ਰੁਕ ਜਾਓ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਹੈ ਜੀ।
ਤੇ ਵੀਰੇ ਉੱਚੀ ਬੋਲ ਮਾੜਾ ਜਿਹਾ। ਠੀਕ ਠਾਕ ਹੋ ਜੀ?
ਹਾਂ, ਪੂਰੇ ਵਧੀਆ ਜੀ, ਠੀਕ ਆ।
ਠੀਕ ਆ। ਤੇ ਵੀਰੇ ਨੰਬਰ ਬਾਈ ਦਾ ਹੈਗਾ ਬਾਹਠ ਤਿੰਨ ਚੁਰਾਨਵੇਂ ਜੀ, ਬਾਹਠ ਤਿੰਨ ਚੁਰਾਨਵੇਂ ਸਤਾਸੀ ਜ਼ੀਰੋ ਉਨੱਤੀ, ਤੇ ਪਿੰਡ ਦੁੱਲੇ ਵਾਲਾ ਹਨਾ ਆਪਣਾ।
ਹਾਂਜੀ, ਦੁੱਲੇ ਵਾਲਾ ਜੀ।
ਤੇ ਅੱਜ ਆਪਾਂ ਇੱਕ ਝੋਟੀ ਵਿਕਾਊ, ਦੋ ਝੋਟੀਆਂ ਵਿਕਾਊ ਕੀਤੀਆਂ।
ਦੋ ਝੋਟੇ ਵਿਕਾਊ, ਇੱਕ ਸੱਜਰ ਆ ਜੀ, ਇੱਕ ਉਹ ਉਹ ਇੱਕ ਮਹੀਨਾ ਰਹਿੰਦਾ ਉਹਦਾ।
ਠੀਕ ਹੈ ਜੀ। ਇਹ ਸੱਜਰ ਆ ਜਿਹੜੀ, ਇਹ ਕਿਹੜਾ ਸੂਆ ਸੂਈ ਹੈ ਵੀਰੇ?
ਇਹ ਤੀਜੇ ਸੂਏ ਜੀ।
ਤੀਜੇ ਸੂਏ। ਤੇ ਕਦੋਂ ਸੂਈ ਆ?
ਕਦੋਂ? ਕੱਲ੍ਹ ਬਾਰਾਂ ਵਜੇ ਸੂਈ ਜੀ।
ਬਾਰਾਂ ਵਜੇ। ਜੇਰ ਜੂਰ ਪੈ ਗਈ?
ਜੇਰ ਪੈ ਗਈ।
ਮਗਰ ਕੀ ਆ ਗਿਆ ਇਹਦੇ?
ਮਗਰ ਕੱਟੀ ਹੈ ਜੀ।
ਤੀਜੇ ਸੂਏ ਦੁੱਧ ਇਹਨੇ ਕਿੰਨਾ ਦਿੱਤਾਗਾ?
ਦਸ ਕਿਲੋ ਦਿੱਤਾ ਜੀ।
ਦਸ ਕਿਲੋ, ਜਮਾਂ ਜਾਇਜ਼ ਗੱਲ ਆ।
ਜਾਇਜ਼ ਦਸ ਦਸ।
ਠੀਕ ਆ ਵੀਰੇ। ਵੀਰੇ ਇੱਕ ਤੁਹਾਨੂੰ ਮੈਂ ਗੱਲ ਦੱਸ ਦੇਣਾ, ਆਪਣੇ ਪਿੰਡ ਦੇ ਮਿਹਨਤੀ ਬੰਦੇ ਆ, ਠੀਕ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਵਪਾਰ ਦਾ ਜਮਾ ਕੰਮ ਨਹੀਂ, ਠੀਕ ਆ ਜੀ। ਤੇ ਖੋਲ ਲਓ ਇਹਨੂੰ, ਤੋੜ ਕੇ ਦਿਖਾ ਦਈਏ। ਤੇ ਬੱਚਾ ਮਗਰ ਆ ਗਿਆ ਘਟਾ ਹਨਾ, ਕੱਟੀ ਹੈ ਜੀ, ਕੱਟੀ। ਠੀਕ ਆ, ਓਕੇ, ਲੈ ਚਲੋ ਲੰਮੀ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ ਗਈ ਤੇ ਸੂਆ ਤੀਜਾ ਜਮਾ ਰਹੀ ਨਾਲ, ਠੀਕ ਹੈ ਜੀ। ਆਹ ਕਰੋ ਜੀ ਚੈੱਕ ਥੱਲੇ ਤੋਂ ਥਣ ਲੇਵਾ। ਲੈ ਚੱਲ ਲੰਮੀ ਮੜੀ ਜੀ, ਮੋੜ ਲਿਓ ਜੀ, ਮੋੜ ਲਿਓ। ਤੇ ਬਾਕੀ ਦਾ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਉਵੇਂ ਗੱਲ ਹੈ ਨਹੀਂ ਗੀ, ਇਹਦਾ ਦੁੱਧ ਹਨਾ ਕੱਢਿਆ ਵਾ ਤੜਕੇ ਸਾਰਾ।
ਹਾਂ, ਤੜਕੇ ਦਾ ਦੁੱਧ
ਤੜਕੇ ਜਮਾ ਕੱਢਿਆ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਅੱਠ ਵਜੇ ਦਾ ਹੀ ਹੈ ਜੀ, ਕਿਉਂਕਿ ਮੁੜ ਕੇ ਬਾਹਰ ਵਗ ਜਾਂਦੇ ਆ, ਮੁੜ ਕੇ ਆਥਣ ਤਾਈਂ ਆਇਆ ਨਹੀਂ ਜਾਂਦਾ ਘਰੇ। ਤੇ ਕੱਲ ਦੇ ਬਾਈ ਕਹੀ ਜਾਂਦੇ ਸੀ, ਹੁਣ ਫਿਰ ਬਣਾਉਣੀ ਪਈ ਤੜਕੋ ਤੜਕੇ। ਤੇ ਦੁੱਧ ਇਹਨਾਂ ਨੇ ਕੱਢਤਾ, ਉਵੇਂ ਗੱਲ ਨਹੀਂ ਹੈਗੀ। ਤੇ ਸਿੰਗ ਸੁੰਗ ਦੀ ਇੱਕ ਨੰਬਰ ਆ ਜੀ। ਤੇ ਦੁੱਧ ਐਤਕੀ ਕਿੰਨਾ ਦੇ ਦੂ? ਬਾਰਾਂ ਦੇ ਦੂ ਬਾਈ ਐਤਕੀ?
ਦੇ ਦੂ ਬਾਰਾਂ ਵੀ, ਖੁਰਾਕ ਦੇ ਹਿਸਾਬ ਨਾਲ ਬਾਰਾਂ।
ਠੀਕ ਹੈ, ਇਹਨਾਂ ਦੀ ਨਾਰਮਲ ਖੁਰਾਕ ਆ ਜੀ, ਠੀਕ ਆ। ਇਹਦਾ ਨਾਰਮਲ ਖੁਰਾਕ ਦੀ ਦਸ ਗਿਆਰਾਂ ਕਿਲੋ ਦੇਈ ਗਈ ਆ।
ਹਾਂ ਹਾਂ, ਦੇ ਗਈ।
ਠੀਕ ਆ। ਤੇ ਡਿਮਾਂਡ ਇਹਦੀ ਫੋਨ ਤੇ ਹੈ?
ਫੋਨ ਤੇ ਜੀ।
ਜਾਇਜ਼ ਹੀ ਹੋਊ ਜਮਾ?
ਜਾਇਜ਼ ਹੀ ਕਰ ਦਾਂਗੇ ਜੀ।
ਠੀਕ ਆ ਵੀਰੇ। ਆ ਦੇਖੋ ਉਹ ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਆ। ਆਪਾਂ ਧਾਰਾਂ ਝੋਟੀ ਦੇਖ ਲਓ, ਤੜਕੇ ਸਦਿਆਂ ਦੀ ਚੋਈ ਵੀ ਆ ਹੁਣ ਛੇ ਵਜੇ ਦੀ ਹਨਾ।
ਹਾਂ, ਛੇ।
ਤੇ ਛੇ ਅੱਠ ਵਜੇ ਆਪਾਂ ਫੇਰ ਥੱਲੇ ਬਹਿ ਗਏ, ਕੋਈ ਇਹੋ ਜਿਹੀ ਗੱਲ ਨਹੀਂ, ਕੁਛ ਨਹੀਂ ਕਿਹਾ, ਸੀਲ ਸਾਊ ਆ ਪੂਰੀ। ਤੇ ਦੁੱਧ ਲੰਮਾ ਸਮਾਂ ਦਿੱਤਾ ਵੀਰੇ ਨੇ?
ਹਾਂ, ਲੰਬਾ ਸਮਾਂ ਦਿੱਤਾ ਜੀ।
ਤੇ ਕੋਈ ਆਪੇ ਛੱਡਣੀ ਪਈ ਹੈ?
ਆਪ ਹੀ ਛੱਡਣੀ ਪਈ।
ਠੀਕ ਆ ਜੀ। ਆ ਦੇਖੋ ਵੀਰੇ, ਬੱਚਾ ਬੰਨਤਾ ਆਪਾਂ, ਮਾਰੋ ਧਾਰਾਂ, ਦੋਨੇ ਹੱਥਾਂ ਨਾਲ ਮਾਰਦੇ ਪਾਉਂਦੀ।
ਪੋਲੀ ਹੈ।
ਠੀਕ ਆ ਵੀਰੇ, ਸਿੰਪਲ ਬੰਦੇ ਆ ਜੀ, ਉਹ ਨਹੀਂ ਕੋਈ ਗੱਲ ਹੈਗੀ। ਠੀਕ ਆ ਜੀ। ਆ ਮਾਰੀ ਜਾਂਦੇ ਹੱਥ ਦੀ ਧਾਰਾਂ। ਠੀਕ ਹੈ ਜੀ।
ਓਕੇ ਵੀਰੇ ਯਾਰ, ਬਸ ਠੀਕ ਆ। ਤੇ ਡਿਮਾਂਡ ਇਹਦੀ ਫੋਨ ਤੇ ਹੋ ਜੂ। ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਇਹਨੇ ਕੱਢ ਦੇਣਾ ਹਨਾ।
ਫੋਨ ਤੇ। ਹੂੰ, ਸੂਆ ਤੀਜਾ ਸੀ ਆ, ਪਹਿਲਾਂ ਸੂਆ ਇੱਧਰ ਹੀ।
ਸੂਆ ਤੀਜਾ, ਤੀਜਾ ਠੀਕ ਆ, ਠੀਕ ਆ। ਪਹਿਲਾਂ ਇੱਧਰ ਨੂੰ ਕਰੀ ਇਹਨੂੰ ਮਾੜੀ ਜਿਹੀ।
ਚੱਲ
ਅੱਛਾ, ਇਹਦੀ ਕੀ ਡਿਟੇਲ ਆ ਵੀਰੇ, ਕਿੰਨਾ ਚਿਰ ਰਹਿੰਦਾ ਇਹਦਾ?
ਇਹਦੇ ਫੋਨ ਤੇ ਕਰਦਾ, ਮਹੀਨਾ ਰਹਿੰਦਾ ਉਹਦਾ ਸੂਣ ਦਾ।
ਠੀਕ ਆ, ਮਹੀਨਾ ਰਹਿੰਦਾ। ਖੋਲ ਕੇ ਤੋੜ ਦੇ ਇਹਨੂੰ ਵੀ। ਕੁਆਲਿਟੀ ਪੂਰੀ ਫੁੱਲ ਆ, ਮਹੀਨਾ ਰਹਿੰਦਾ। ਤੇ ਉਮਰ ਕਿੰਨੀ ਕੁ ਇਹਦੀ, ਦੰਦਾਂ ਦੁੰਦਾਂ ਦੀ ਕਿਵੇਂ ਆ?
ਦੰਦਾ ਇਹਦਾ ਠੀਕ ਹੈ, ਦੰਦਾ ਇਹਦੀ ਵਧੀਆ ਵਾ।
ਠੀਕ, ਅੱਛਾ,
ਤਿੰਨਾਂ ਸਾਲਾਂ ਦੀ ਬਣ ਗਈ।
ਤਿੰਨਾਂ ਸਾਲਾਂ ਦੀ।
ਤਿੰਨਾਂ ਸਾਲਾਂ ਦੀ ਵੀ ਬਣ ਗਈ। ਠੀਕ ਆ ਜੀ। ਇਹਦੀ ਵੀ ਡਿਮਾਂਡ ਫੋਨ ਤੇ ਕਰੋਗੇ ਹੈ?
ਹਾਂ, ਫੋਨ ਤੇ ਕਰ।
ਫਿਰ ਪਸ਼ੂ ਵੇਚਣੇ ਆ ਹੁਣ ਜਮਾਂ ਹੀ?
ਹਾਂ, ਵੇਚਣੇ ਜੀ।
ਠੀਕ ਆ ਜੀ, ਓਕੇ ਜੀ। ਆ ਕਰੋ ਜੀ ਚੈੱਕ, ਜਰੂਰ ਬਾਈ ਨਾਲ ਸੰਪਰਕ ਕਰਿਓ। ਸਿੰਪਲ ਬੰਦੇ ਆ ਜੀ, ਕੋਈ ਵਪਾਰ ਦਾ ਕੰਮ ਨਹੀਂ, ਗਰੀਬ ਬੰਦੇ ਆ, ਮਿਹਨਤੀ ਜੀ। ਠੀਕ ਆ, ਤੇ ਵਿਚਾਰਿਆਂ ਦੀ ਮਿਹਨਤ ਦਾ ਮੁੱਲ ਮੁੜ ਜੇ ਇੰਨਾ ਹੀ ਬਹੁਤ ਆ। ਤੇ ਥਣ ਚਾਰੇ ਨਿਖੜਵੇਂ ਪੂਰੇ ਗੈਪ ਤੇ ਹਨਾ।
ਹਾਂਜੀ ਹਾਂਜੀ, ਕੋਈ ਭਾਰ ਦੀ ਸ਼ਿਕਾਇਤ ਨਹੀਂ।
ਹੋਰ ਕੋਈ ਭਾਰ ਭੂਰ ਦੀ ਸ਼ਿਕਾਇਤ ਤਾਂ ਨਹੀਂ ਇਹਨੂੰ? ਠੀਕ ਆ ਜੀ। ਤੇ ਨੰਬਰ ਹੈਗਾ ਬਾਈ ਦਾ, ਫੇਰ ਬੋਲ ਦਈਏ, ਬਾਹਠ ਤਿੰਨ ਚੁਰਾਨਵੇਂ ਸਤਾਸੀ ਜ਼ੀਰੋ ਉਨੱਤੀ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਤੇ ਦੋ ਨਗ ਸੀ ਤੁਹਾਨੂੰ ਦੋਨੇ ਦਿਖਾਤੇ ਆ। ਪਹਿਲੇ ਨੰਬਰ ਤੇ ਸੂਈ ਸਬਾਈ ਝੋਟੀ ਦਿਖਾਤੀ ਹੈ, ਤੀਜਾ ਸੂਆ ਮਗਰ ਕੱਟੀ ਹੈ ਜੀ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।